ਆਪਾਂ ਪੁਰਾਤਨ ਜਿਹੜੀਆਂ ਸਮੇਂ ਦੀਆਂ ਪੁਰਾਤਨ ਡਰਿੰਕਸ ਆ, ਜਿੱਦਾਂ ਚਾਟੀ ਦੀ ਲੱਸੀ ਆ ਆਪਣੇ ਕੋਲ, ਨਿੰਬੂ ਪਾਣੀ ਆ, ਤੇ ਨਿੰਬੂ ਤੁਹਾਨੂੰ ਪਤਾ ਦਵਾਈ ਆ। ਦੇਖੋ ਜੀ, ਨਾ ਸਾਹ ਚੜ੍ਹਨਾ ਤੁਹਾਨੂੰ ਲੱਸੀ ਪੀਣ ਨਾਲ, ਨਾ ਪੇਟ ਖਰਾਬ ਹੋਣਾ ਤੇ ਜਿਗਰ ਚੋਂ ਗਰਮੀ ਵੱਖਰੀ ਨਿਕਲ ਜਾਣੀ, ਲੀਵਰ ਤੁਹਾਡਾ ਸਾਫ਼ ਰਹਿਣਾ।
ਜਦੋਂ ਲੋਕ ਆਉਂਦੇ ਨੇ ਜਾਂ ਜਪੁਜੀ ਸਾਹਿਬ ਦਾ ਪਾਠ ਸੁਣਾਉਂਦੇ, ਫਿਰ ਉਹਨੂੰ ਮੈਨੇਜ ਕਿੱਦਾਂ ਕਰਦੇ?
ਦੇਖੋ ਜੀ, ਮੈਨੇਜ ਕਰਨ ਵਾਲਾ ਪਰਮਾਤਮਾ ਹੈ ਗੁਰੂ ਰਾਮਦਾਸ, ਉਹਦੇ ਵਿਸ਼ਵਾਸ ਨਾਲ ਬੈਠੇ ਆ ਤੇ ਸੌ ਪਰਸੈਂਟ ਪੂਰਨ ਵਿਸ਼ਵਾਸ ਆ ਵੀ ਕਿਸੇ ਦਿਨ ਸਾਡਾ ਪੂਰਾ ਵੀ ਨਹੀਂ ਫਟਦਾ, ਕਿਸੇ ਦਿਨ ਪੂਰਾ ਵੀ ਫਟ ਜਾਂਦਾ, ਕਿਸੇ ਦਿਨ ਸੌ ਦੋ ਸੌ ਵੱਜ ਵੀ ਜਾਂਦਾ।
ਕਿਸੇ ਦਿਨ ਇਦਾਂ ਨਹੀਂ ਹੋਇਆ ਕਿ ਬਹੁਤ ਸਾਰੇ ਲੋਕ ਆ ਗਏ ਹੋਣ, ਉਹਨਾਂ ਵੱਲੋਂ ਜਪੁਜੀ ਸਾਹਿਬ ਦਾ ਪਾਠ ਸੁਣਾ ਦਿੱਤਾ ਗਿਆ ਹੋਵੇ, ਸਾਰਾ ਘੜਾ ਖਾਲੀ ਹੋ ਗਿਆ ਹੋਵੇ?
ਨਹੀਂ, ਅੱਜ ਤੱਕ ਆਇਆ ਤਾਂ ਨਹੀਂ, ਪਰ ਪਰਮਾਤਮਾ ਕਿਰਪਾ ਕਰੇ, ਮੈਂ ਤੇ ਚਾਹੁੰਦਾ ਪਾਠ ਵਾਲੇ ਆਉਣ, ਵੱਧ ਤੋਂ ਵੱਧ ਆਉਣ, ਇਹ ਵੀ ਮੌਕਾ ਆਵੇ ਕਿਤੇ।
ਇਹ ਦਿਮਾਗ 'ਚ ਕਿਸ ਤਰ੍ਹਾਂ ਤੁਹਾਡੇ ਕਨਸੈਪਟ ਆਇਆ? ਕਿਉਂਕਿ ਲੋਕ ਜਿਹੜੇ ਨੇ ਉਹ ਆਲਰੇਡੀ ਕੋਲਡ ਡਰਿੰਕਸ ਮਗਰ ਭੱਜ ਰਹੇ ਨੇ, ਵੈਸਟਰਨ ਡਰਿੰਕਸ ਮਗਰ ਭੱਜ ਰਹੇ ਨੇ, ਤੁਹਾਡੇ ਦਿਮਾਗ 'ਚ ਕਿੱਦਾਂ ਆਇਆ?
ਡਰਿੰਕਸ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਫੈਕਟਰੀ ਵੀ ਹੈਗੀ ਆ ਕੋਕਾ ਕੋਲਾ ਦੀ, ਪਰ ਪੰਜਾਬ ਦੀ ਸਿਹਤ ਨਾਲ ਜ਼ਿਆਦਾਤਰ ਖਿਲਵਾੜ ਹੋ ਰਿਹਾ। ਮੈਂ ਨਹੀਂ ਚਾਹੁੰਦਾ ਵੀ ਆਪਾਂ ਆਪਣੇ ਫਾਇਦੇ ਲਈ ਕਿਸੇ ਦਾ ਨੁਕਸਾਨ ਕਰੀਏ। ਅੱਜ ਚਾਹੇ ਮੇਰੀ ਇਨਕਮ ਬਿਲਕੁਲ ਨੋਰਮਲ ਆ, ਕੋਈ ਜ਼ਿਆਦਾ ਨਹੀਂ, ਦੋ ਚਾਰ ਸੌ ਆ, ਬਿਲਕੁਲ ਜਿਹਦੇ ਨਾਲ ਗੁਜ਼ਾਰਾ ਹੀ ਹੁੰਦਾ ਏ। ਆਪਾਂ ਨੂੰ ਪਰਮਾਤਮਾ ਨੇ ਇੰਨੀ ਸੋਝੀ ਬਖਸ਼ੀ ਵੀ ਕਿਸੇ ਦੇ ਨਾਲ ਗਲਤ ਨਹੀਂ ਕਰਨਾ, ਆਪਣਾ ਫਾਇਦਾ ਵੇਖਣ ਲਈ।
ਜਿੱਥੇ ਇੱਕ ਪਾਸੇ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਅਸੀਂ ਵੈਸਟਰਨ ਡਰਿੰਕਸ ਪੀਣ ਲਈ ਮਜਬੂਰ ਹਾਂ, ਕਿਉਂਕਿ ਲਗਾਤਾਰ ਹੀ ਨੌਜਵਾਨ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਡਰਿੰਕਸ ਪੀਂਦੇ ਨੇ, ਜਿਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਵੀ ਹੁੰਦੀਆਂ ਨੇ। ਜਿਹਦੇ ਵਿੱਚ ਇੱਕ ਨੌਜਵਾਨ ਵੱਲੋਂ ਇੱਕ ਵਿਲੱਖਣ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾ ਰਹੀ ਹੈ, ਜਿਸ ਵਿੱਚ ਉਸ ਵੱਲੋਂ ਪੁਰਾਤਨ ਡਰਿੰਕਸ ਜਿਹੜੀਆਂ ਨੇ ਉਹ ਪਿਆਈਆਂ ਜਾ ਰਹੀਆਂ ਨੇ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇਸ ਨੌਜਵਾਨ ਵੱਲੋਂ ਇੱਕ ਵਿਲੱਖਣ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ, ਤਾਂ ਜੋ ਕਿ ਲੋਕਾਂ ਨੂੰ ਬਿਮਾਰੀ ਤੋਂ ਜਿਹੜਾ ਹੈ ਉਹ ਬਚਾਇਆ ਜਾ ਸਕੇ, ਜਿਸ ਵਿੱਚ ਜਿਹੜੀ ਲੱਸੀ ਹੈ ਉਹ ਚਾਟੀ ਦੀ ਲੱਸੀ ਜਿਹੜੀ ਹੈ ਉਹ ਪਿਆਈ ਜਾਂਦੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜਲ ਜੀਰਾ ਜਿਹੜਾ ਹੈ ਉਹ ਇੱਥੇ ਪਿਆਇਆ ਜਾਂਦਾ ਹੈ ਤੇ ਸ਼ਰਬਤ ਜਿਹੜਾ ਹੈ ਉਹ ਇੱਥੇ ਨੌਜਵਾਨਾਂ ਨੂੰ ਜਿਹੜਾ ਹੈ ਪਿਆਇਆ ਜਾਂਦਾ ਹੈ। ਇਸ ਦੇ ਨਾਲ ਸਭ ਤੋਂ ਵੱਡੀ ਗੱਲ ਇੱਕ ਹੋਰ ਵੀ ਹੈ ਕਿ ਜੇਕਰ ਕੋਈ ਵਿਅਕਤੀ ਵੀ ਪੰਜ ਪੌੜੀਆਂ ਜਪੁਜੀ ਸਾਹਿਬ ਦੇ ਮੂੰਹ ਜ਼ਬਾਨੀ ਸੁਣਾਉਂਦਾ ਹੈ ਤੇ ਉਸ ਨੂੰ ਇਹ ਸਾਰੀ ਡਰਿੰਕਸ ਦੇ ਵਿੱਚੋਂ ਇੱਕ ਡਰਿੰਕ ਜਿਹੜੀ ਆ ਉਹ ਫ੍ਰੀ ਪਿਆਈ ਜਾਂਦੀ ਹੈ। ਕਿਸ ਤਰ੍ਹਾਂ ਇਸ ਨੌਜਵਾਨ ਦੇ ਦਿਮਾਗ 'ਚ ਇਹ ਵਿਚਾਰ ਹੈ, ਗੱਲਬਾਤ ਵੀ ਕਰਾਂਗੇ, ਕਿਉਂਕਿ ਲਗਾਤਾਰ ਹੀ ਇਸ ਨੌਜਵਾਨ ਵੱਲੋਂ ਇਹ ਪਹਿਲ ਕਦਮੀ ਜਿਹੜੀ ਆ ਉਹ ਕੀਤੀ ਗਈ ਹੈ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤੇ ਆਪਣਾ ਨਾਮ ਦੱਸੋ।
ਨਾਂ ਵਿਕਰਮਜੀਤ ਸਿੰਘ ਹੈ ਜੀ।
ਵਿਕਰਮ ਜੀ, ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਇਹ ਪੁਰਾਤਨ ਡਰਿੰਕਸ ਜਿਹੜੀਆਂ ਨੇ ਉਹ ਲੋਕਾਂ ਨੂੰ ਪਿਆਈਆਂ ਜਾਣ? ਕਿਸ ਤਰ੍ਹਾਂ ਦਿਮਾਗ 'ਚ ਆਇਆ ਪਹਿਲਾਂ ਤਾਂ ਤੁਹਾਡੇ?
ਦੇਖੋ ਜੀ, ਪੰਜਾਬ ਦੇ ਵਿੱਚ ਅੱਜ ਕੱਲ੍ਹ ਬਹੁਤ ਕੁਛ ਚੱਲ ਰਿਹਾ ਹੈ ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਲੋਕਾਂ ਦੀ ਸਿਹਤ ਨਾਲ ਆ ਜਿਹੜਾ ਖਿਲਵਾੜ ਨਾ ਕੀਤਾ ਜਾਵੇ, ਉਹਨਾਂ ਦੀ ਸਿਹਤ ਨੂੰ ਪਿਆਰ ਕੀਤਾ ਜਾਵੇ। ਤੇ ਆਪਾਂ ਪੁਰਾਤਨ ਜਿਹੜੀਆਂ ਸਮੇਂ ਦੀਆਂ ਪੁਰਾਤਨ ਡਰਿੰਕਸ ਆ, ਜਿੱਦਾਂ ਚਾਟੀ ਦੀ ਲੱਸੀ ਆਪਣੇ ਕੋਲ, ਨਿੰਬੂ ਪਾਣੀ ਆ, ਤੇ ਨਿੰਬੂ ਤੁਹਾਨੂੰ ਪਤਾ ਦਵਾਈ ਆ ਇੱਕ। ਨਿੰਬੂ ਪਾਣੀ ਰੱਖਿਆ ਹੋਇਆ ਤੇ ਜਲ ਜੀਰਾ ਰੱਖਿਆ ਹੋਇਆ ਤੇ ਸ਼ਰਬਤ ਰੱਖਿਆ ਹੈ। ਤੇ ਪੁਰਾਤਨ ਜਿਹੜੀਆਂ ਚੀਜ਼ਾਂ ਆ, ਆਪਾਂ ਚਾਹੁੰਦੇ ਆ ਵੀ ਲੋਕ ਤੰਦਰੁਸਤ ਰਹਿਣ, ਉਹਦੇ ਵਾਸਤੇ ਆਪਾਂ ਸਰ ਪੁਰਾਤਨ ਚੀਜ਼ਾਂ ਰੱਖੀਆਂ।
ਇਹ ਦਿਮਾਗ 'ਚ ਕਿਸ ਤਰ੍ਹਾਂ ਤੁਹਾਡੇ ਕਨਸੈਪਟ ਆਇਆ? ਕਿਉਂਕਿ ਲੋਕ ਜਿਹੜੇ ਨੇ ਉਹ ਆਲਰੇਡੀ ਕੋਲਡ ਡਰਿੰਕਸ ਮਗਰ ਭੱਜ ਰਹੇ ਨੇ, ਵੈਸਟਰਨ ਡਰਿੰਕਸ ਮਗਰ ਭੱਜ ਰਹੇ ਨੇ, ਤੁਹਾਡੇ ਦਿਮਾਗ 'ਚ ਕਿੱਦਾਂ ਆਇਆ?
ਦੇਖੋ ਸਰ, ਅੰਮ੍ਰਿਤਸਰ ਦੇ ਵਿੱਚ ਬਹੁਤ ਕੁਛ ਹੈਗਾ ਏ। ਲੋਕ ਫੋਰਨ ਤੋਂ ਲਿਆ ਲਿਆ ਕੇ ਵੀ ਅੰਮ੍ਰਿਤਸਰ ਦੇ ਵਿੱਚ ਵੇਚਣਾ ਸ਼ੁਰੂ ਕਰ ਰਹੇ ਨੇ। ਡਰਿੰਕਸ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਫੈਕਟਰੀ ਵੀ ਹੈਗੀ ਆ ਕੋਕਾ ਕੋਲਾ ਦੀ, ਪਰ ਪੰਜਾਬ ਦੀ ਸਿਹਤ ਨਾਲ ਜ਼ਿਆਦਾਤਰ ਖਿਲਵਾੜ ਹੋ ਰਿਹਾ ਤੇ ਸਾਡੇ ਆਪਣੇ ਕਰ ਰਿਹਾ, ਕੋਈ ਬਾਹਰੋਂ ਨਹੀਂ, ਬਾਹਰਲੇ ਵੀ ਹੈ ਪਰ ਥੋੜ੍ਹੇ ਆ, ਆਪਣੇ ਜ਼ਿਆਦਾ ਏ। ਤੇ ਮੈਂ ਨਹੀਂ ਚਾਹੁੰਦਾ ਵੀ ਆਪਾਂ ਆਪਣੇ ਫਾਇਦੇ ਲਈ ਕਿਸੇ ਦਾ ਨੁਕਸਾਨ ਕਰੀਏ। ਠੀਕ ਹੈ ਜੀ। ਅੱਜ ਚਾਹੇ ਮੇਰੀ ਇਨਕਮ ਬਿਲਕੁਲ ਨੋਰਮਲ ਆ, ਕੋਈ ਜ਼ਿਆਦਾ ਨਹੀਂ, ਦੋ ਚਾਰ ਸੌ ਆ, ਬਿਲਕੁਲ ਜਿਹਦੇ ਨਾਲ ਗੁਜ਼ਾਰਾ ਹੀ ਹੁੰਦਾ ਏ, ਪਰ ਆਪਾਂ ਨੂੰ ਪਰਮਾਤਮਾ ਨੇ ਇੰਨੀ ਸੋਝੀ ਬਖਸ਼ੀ ਵੀ ਕਿਸੇ ਦੇ ਨਾਲ ਗਲਤ ਨਹੀਂ ਕਰਨਾ ਆਪਣਾ ਫਾਇਦਾ ਵੇਖਣ ਲਈ। ਸੋ ਆਪਾਂ ਇਸ ਕਰਕੇ ਪੁਰਾਤਨ ਡਰਿੰਕਸ ਦੀ ਇਸ ਕਰਕੇ ਆਪਾਂ ਪੁਰਾਤਨ ਡਰਿੰਕ ਲੋਕਾਂ ਨੂੰ ਪਿਆ ਰਹੇ ਆ। ਤੇ ਇਹ ਵੀ ਕਹਿ ਲਓ ਵੀ ਗੁਰੂ ਮਹਾਰਾਜ ਵੱਲੋਂ ਸੋਝੀ ਬਖਸ਼ੀ ਗਈ ਆ ਵੀ ਆਪਾਂ ਉਹ ਚੀਜ਼ਾਂ ਲੋਕਾਂ ਨੂੰ ਪਿਆਈਏ ਜਿਹੜੀਆਂ ਵਾਕਿਆ ਹੀ ਲੋਕਾਂ ਦੀ ਸਿਹਤ ਸਹੀ ਰਹੇ।
ਤੇ ਇਹਦਾ ਬੈਨੀਫਿਟ ਕੀ ਕੀ ਨੇ ਡਰਿੰਕਸ ਦੇ, ਜਿਹੜੇ ਤੁਸੀਂ ਹੁਣ ਲੋਕਾਂ ਨੂੰ ਡਰਿੰਕ ਪਿਆ ਰਹੇ ਹੋ, ਇਹਦੇ ਬੈਨੀਫਿਟ ਕੀ ਕੀ ਨੇ?
ਦੇਖੋ ਜੀ, ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਮੰਨ ਲਓ ਭਟੂਰੇ ਖਾ ਖਾ, ਨਿਊਟਰੀ ਕੁਲਚਾ ਖਾ ਖਾ, ਹੋਰ ਲੱਲੇ ਭੱਬੇ ਖਾ ਖਾ, ਚਾਪਾਂ, ਸਪਰਿੰਗ ਰੋਲ, ਬਰਗਰ ਵਗੈਰਾ, ਬਿਲਕੁਲ ਲੀਵਰ ਆ ਜਿਹੜੇ ਅੱਸੀ ਪਰਸੈਂਟ ਲੋਕਾਂ ਦੇ ਫੈਟੀ ਹੋ ਚੁੱਕੇ ਆ, ਲੀਵਰ ਆ ਜਿਹੜੇ ਜਿਗਰ 'ਚ ਗਰਮੀ ਪੈ ਚੁੱਕੀ ਆ। ਤੇ ਚਾਟੀ ਦੀ ਲੱਸੀ ਪੀਣ ਨਾਲ ਸਭ ਤੋਂ ਪਹਿਲਾ ਫਾਇਦਾ ਵੀ ਤੁਹਾਡੇ ਜਿਗਰ 'ਚੋਂ ਗਰਮੀ ਨਿਕਲੇਗੀ, ਤੁਹਾਨੂੰ ਸਾੜ ਨਹੀਂ ਪੈਣਾ, ਤੁਹਾਡਾ ਢਿੱਡ ਨਹੀਂ ਦੁਖਣਾ, ਤੁਹਾਨੂੰ ਸਾਹ ਨਹੀਂ ਚੜ੍ਹਨਾ, ਬਹੁਤ ਵਧੀਆ ਗੱਲ ਹੈ। ਉਸ ਤੋਂ ਬਾਅਦ ਨਿੰਬੂ ਪਾਣੀ ਜਿਹੜਾ ਤੁਹਾਡੀ ਸਿਹਤ ਦੇ ਨਾਲ ਤੁਹਾਨੂੰ ਪਤਾ ਦਵਾਈ ਆ ਤੁਹਾਡੀ, ਹੋਰ ਇਹਦੇ ਨਾਲ ਕੁਛ ਵੀ ਗਲਤ ਨਹੀਂ ਹੋਣਾ। ਠੀਕ ਹੈ ਜੀ। ਤੇ ਆਪਾਂ ਇਸ ਕਰਕੇ ਪੁਰਾਤਨ ਚੀਜ਼ਾਂ ਤੋਂ ਸ਼ੁਰੂਆਤ ਕੀਤੀ।
ਇਹ ਤੋਂ ਦੇਖਣ ਨੂੰ ਮਿਲਿਆ ਕਿ ਤੁਸੀਂ ਘੜੇ ਵਗੈਰਾ ਵੀ ਲਗਾਏ ਹੋਏ, ਇਹਦਾ ਕੀ ਕਾਰਨ ਹੈ?
ਦੇਖੋ ਜੀ, ਚਾਟੀ ਦੀ ਲੱਸੀ ਤੁਹਾਨੂੰ ਪਤਾ ਹੈ ਵੀ ਸਾਡੇ ਪੁਰਖਾਂ, ਦਾਦਿਆਂ, ਪੜਦਾਦਿਆਂ ਤੋਂ, ਦਾਦੀਆਂ ਤੋਂ ਚੱਲਦੀ ਆਈ ਆ ਵੀ ਚਾਟੀ ਦੀ ਲੱਸੀ। ਸ ਤੁਸੀਂ ਚਾਰ ਸਾਹਿਬਜ਼ਾਦੇ ਫਿਲਮ ਵੇਖੀ ਹੋਊਗੀ, ਉਹਦੇ ਵਿੱਚ ਭਰ ਭਰ ਮੱਖਣੀ ਚਾਟੀ ਦੀਆਂ ਖਾ ਰਹੇ ਛੋ ਚਾਰ ਸਾਹਿਬਜ਼ਾਦੇ। ਹੁਣ ਸਾਡਾ ਜਿਹੜਾ ਪੁਰਾਤਨ ਸੀਗਾ ਵਿਰਸਾ, ਉਹ ਤੇ ਅਸੀਂ ਸੰਭਾਲ ਨਹੀਂ ਰਹੇ। ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਵੀ ਚਾਟੀ ਦੇ ਵਿੱਚ ਚਾਟੀ ਦੀ ਲੱਸੀ ਪਾਈ ਗਈ ਆ, ਇਹਦੇ ਵਿੱਚ ਨਿੰਬੂ ਪਾਣੀ ਪਾਇਆ ਗਿਆ ਹੈ, ਇਹਦੇ ਵਿੱਚ ਜਲ ਜੀਰਾ ਪਾਇਆ ਗਿਆ ਹੈ। ਠੀਕ ਹੈ ਜੀ। ਚਾਟੀ ਦੇ ਵਿੱਚ ਤਾਂ ਰੱਖਿਆ, ਇਹਦੇ ਵਿੱਚ ਬਰਫ਼ ਪਾਉਣ ਦੀ ਲੋੜ ਨਹੀਂ ਆ, ਨਾ ਇਹ 'ਚ ਮਤਲਬ ਆਯੁਰਵੈਦਿਕ ਠੰਡੀ ਰਹਿੰਦੀ ਆ। ਨਾਲ ਇਹਦੇ ਵਿੱਚ ਤੇਰਾਂ ਤਰ੍ਹਾਂ ਦੇ ਤੱਤ ਆ ਜਿਹੜੇ ਆਪ ਪੈਦਾ ਕਰਦੇ ਆ ਮਿੱਟੀ ਦੇ ਭਾਂਡੇ।
ਇਸ ਕਰਕੇ ਆਪਾਂ ਝੱਟ ਹੀ ਰੱਖੀ ਹੈ ਜੀ।
ਉਹ ਕਿੱਦਾਂ ਕਰਦੇ ਹੋ ਜਦੋਂ ਲੋਕ ਆਉਂਦੇ ਨੇ ਜਾਂ ਜਪੁਜੀ ਸਾਹਿਬ ਦਾ ਪਾਠ ਸੁਣਾਉਂਦੇ, ਫਿਰ ਉਹਨੂੰ ਮੈਨੇਜ ਕਿੱਦਾਂ ਕਰਦੇ ਹੋ?
ਦੇਖੋ ਜੀ, ਮੈਨੇਜ ਕਰਨ ਵਾਲਾ ਪ੍ਰਮਾਤਮਾ ਹੈ ਗੁਰੂ ਰਾਮਦਾਸ, ਉਹਦੇ ਵਿਸ਼ਵਾਸ ਨਾਲ ਬੈਠੇ ਆ ਤੇ ਸੌ ਪਰਸੈਂਟ ਪੂਰਨ ਵਿਸ਼ਵਾਸ ਆ ਵੀ ਕਿਸੇ ਦਿਨ ਸਾਡਾ ਪੂਰਾ ਵੀ ਨਹੀਂ ਫਟਦਾ, ਕਿਸੇ ਦਿਨ ਪੂਰਾ ਵੀ ਫਟ ਜਾਂਦਾ, ਕਿਸੇ ਦਿਨ ਸੌ ਦੋ ਸੌ ਵੱਜ ਵੀ ਜਾਂਦਾ। ਮੈਨੇਜ ਤੇ ਤੁਹਾਡੀ ਗੱਲ ਹੁਣ ਬਹੁਤ ਔਖਾ ਹੋ ਰਿਹਾ, ਪਰ ਪ੍ਰਮਾਤਮਾ ਕਿਰਪਾ ਕਰੇਗਾ, ਲੋਕ ਸਾਥ ਦੇਣਗੇ ਤੇ ਚੜ੍ਹਦੀ ਕਲਾ ਹੈ।
ਲੇਕਿਨ ਕਿਸੇ ਦਿਨ ਇਦਾਂ ਨਹੀਂ ਹੋਇਆ ਕਿ ਬਹੁਤ ਸਾਰੇ ਲੋਕ ਆ ਗਏ ਹੋਣ, ਉਹਨਾਂ ਵੱਲੋਂ ਜਪੁਜੀ ਸਾਹਿਬ ਦਾ ਪਾਠ ਸੁਣਾ ਦਿੱਤਾ ਗਿਆ ਹੋਵੇ, ਸਾਰਾ ਘੜਾ ਖਾਲੀ ਹੋ ਗਿਆ ਹੋਵੇ, ਫਿਰ ਅਗਲੇ ਦਿਨ ਜਦੋਂ ਆਉਣ ਵਾਸਤੇ ਪ੍ਰੋਬਲਮ ਕ੍ਰੀਏਟਸ ਹੁੰਦੀਆਂ ਨੇ, ਕਦੀ ਇਸ ਤਰ੍ਹਾਂ ਦਾ ਮੌਕਾ ਆਇਆ ਕਦੀ ਅੱਜ ਤੱਕ?
ਨਹੀਂ, ਅਜੇ ਤੱਕ ਆਇਆ ਤਾਂ ਨਹੀਂ, ਪਰ ਪ੍ਰਮਾਤਮਾ ਕਿਰਪਾ ਕਰੇ। ਮੈਂ ਤੇ ਚਾਹੁੰਦਾ ਪਾਠ ਵਾਲੇ ਆਉਣ, ਵੱਧ ਤੋਂ ਵੱਧ ਆਉਣ, ਇਹ ਵੀ ਮੌਕਾ ਆਵੇ ਕਿਤੇ, ਕਿਉਂਕਿ ਪ੍ਰੋਬਲਮ ਜਿੰਨੀਆਂ ਵੀ ਆ, ਜਿੰਨੀਆਂ ਮੁਸ਼ਕਲਾਂ ਸਾਨੂੰ ਕੱਢਣਾ ਤੇ ਮਾਲਕ ਨੇ ਹੀ ਆ, ਸਾਡੇ ਹੱਥ ਵਾਸਤੇ ਕੁਛ ਨਹੀਂ ਆ।
ਹੂੰ।
ਪਰ ਵੱਧ ਤੋਂ ਵੱਧ ਵੀ ਮੇਰੇ ਕੋਲ ਇੱਕ ਦਿਨ ਦੇ ਵਿੱਚ ਦਸ ਲੋਕ ਤੋਂ ਜ਼ਿਆਦਾ ਨਹੀਂ ਆਏ ਪਾਠ ਸੁਣਾਉਣ ਵਾਲੇ, ਉਹਦੇ ਨਾਲ ਦਿੱਕਤ ਘੱਟ ਆਉਂਦੀ ਆ। ਜਿਸ ਦਿਨ ਵੱਧ ਆਉਣ ਡੈ ਪੈਣਗੇ, ਫਿਰ ਪਰਮਾਤਮਾ ਮੈਨੇਜ ਕਰੇਗਾ।
ਕੀ ਲੱਗਦਾ ਤਰਾਸਦੀ ਹੈ, ਕਿਉਂਕਿ ਜਪੁਜੀ ਸਾਹਿਬ ਦੀਆਂ ਪੰਜ ਪੌੜੀਆਂ ਉਹਦੇ ਜਿਸ ਮਰਜ਼ੀ ਵਿਅਕਤੀ ਨੂੰ ਆ ਸਕਦੇ ਆ, ਸਾਡੇ ਛੋਟੇ ਛੋਟੇ ਬੱਚੇ ਜਿਹੜੇ ਸੁਣਾ ਦਿੰਦੇ ਨੇ, ਕੀ ਲੱਗਦਾ ਤਰਾਸਦੀ ਜਾਂ ਲੋਕਾਂ ਤੱਕ ਮੈਸੇਜ ਨਹੀਂ ਪਹੁੰਚ ਪਾ ਰਿਹਾ?
ਬਿਲਕੁਲ ਜੀ, ਨਾ ਲੋਕਾਂ ਤੱਕ ਮੇਰੀ ਆਵਾਜ਼ ਨਹੀਂ ਪਹੁੰਚ ਪਾ ਰਹੀ, ਜਾਂ ਲੋਕ ਝੱਕਦੇ ਨਹੀਂ ਆ ਰਹੇ, ਜਾਂ ਲੋਕਾਂ ਨੂੰ ਕੋਈ ਦਿੱਕਤ ਆ, ਜਾਂ ਸੰਗਦੇ ਆ, ਮੈਂ ਕਹਿ ਨਹੀਂ ਸਕਦਾ। ਪਰ ਰੁਮਾਲਾਂ ਵਾਲੇ ਵੀਰ ਆਉਂਦੇ ਆ, ਸਰਦਾਰਾਂ ਨਾਲੋਂ ਜ਼ਿਆਦਾ ਆਉਂਦੇ ਆ, ਪਰ ਸਰਦਾਰਾਂ ਵਾਲੇ ਪਤਾ ਨਹੀਂ ਸੰਗਦੇ ਕਿਉਂ ਆ, ਕਾਹਦੀ ਸੰਗ ਆ ਉਹਨਾਂ ਨੂੰ।
ਹੂੰ।
ਪਰ ਮੈਂ ਚਾਹੁੰਦਾ ਵੀ ਵਾਕਈ ਵੱਧ ਲੋਕ ਆਉਣ ਤੇ ਜਪੁਜੀ ਸਾਹਿਬ ਦਾ ਪਾਠ ਸੁਣਾਉਣ, ਪੰਜ ਪੌੜੀਆਂ ਤੇ ਫ੍ਰੀ ਚ ਪੀ ਕੇ ਜਾਣ।
ਵਿਕਰਮ ਜੀ, ਕਦੀ ਇਸ ਤਰ੍ਹਾਂ ਦਾ ਦਿਨ ਆਇਆ ਕਦੀ ਕਿ ਅਹ, ਤੁਹਾਨੂੰ ਲੱਗਾ ਹੋਵੇ ਕਿ ਯਾਰ ਅੱਜ ਮੇਰੇ ਦਿਨ ਵਾਸਤੇ ਅਹ, ਜਾਂ ਦਿਨ ਆ ਬਹੁਤ ਵਧੀਆ ਸੀਗਾ ਔਰ ਅੱਜ ਦਿਨ ਖੁ- ਖੁਸ਼ ਨਿਕਲਿਆ, ਠੀਕ ਹੈ, ਅੱਜ ਉਹ ਸੋਚਿਆ ਸੀਗਾ ਉਹ ਹੋ ਗਿਆ, ਕਦੀ ਇਸ ਤਰ੍ਹਾਂ ਦਾ ਦਿਨ ਸੋਚਿਆ ਅਜੇ ਤੱਕ ਆਇਆ ਨਹੀਂ?
ਨਹੀਂ ਜੀ, ਅਜੇ ਤੱਕ ਤਾਂ ਨਹੀਂ ਆਇਆ। ਜੋ ਸੋਚ ਕੇ ਆਈ ਤਾਂ ਉੱਦਾਂ ਹੁੰਦਾ ਨਹੀਂ ਆ। ਤੇ ਚਲੋ ਉਸ ਵਾਹਿਗੁਰੂ ਦੇ ਪਰਮੇਸ਼ਰ ਦੇ ਵਿਸ਼ਵਾਸ ਤੇ ਕਰ ਰਹੇ ਆ, ਹੌਲੀ ਹੌਲੀ ਮਿਹਨਤ ਜਾਰੀ ਆ ਤੇ ਕਿਰਪਾ ਕਰੇਗਾ ਮਾਲਕ। ਤੁਹਾਡੀ ਗੱਲ ਨੇ ਮੈਨੂੰ ਇਮੋਸ਼ਨਲ ਕਰਤਾ, ਕਿਉਂਕਿ ਬੜਾ ਮੁਸ਼ਕਲ ਹੋ ਰਿਹਾ, ਗੁਜ਼ਾਰਾ ਵੀ ਬੜਾ ਮੁਸ਼ਕਲ ਹੋ ਰਿਹਾ। ਘਰੋਂ ਵੀ ਆ ਰਹੇ ਆ, ਖਰਚਾ ਵੀ ਲੱਗ ਰਿਹਾ ਏ, ਮਿਹਨਤ ਵੀ ਪੂਰੀ ਲੱਗ ਰਹੀ ਆ, ਪਰ ਮੁਸ਼ਕਲ ਹੈ ਬਹੁਤ ਜ਼ਿਆਦਾ।
ਰੋਜ਼ਾਨਾ ਕਿੰਨਾ ਕੁ ਖਰਚਾ ਹੋ ਜਾਂਦਾ ਤੁਹਾਡਾ ਆਉਣ ਜਾਣ ਤੇ?
ਦੇਖੋ ਜੀ, ਇੱਕ ਸੌ ਵੀਹ ਕੁ ਰੁਪਏ ਦਾ ਤੇਲ ਲੱਗ ਜਾਂਦਾ, ਠੀਕ ਹੈ ਜੀ।
ਹੂੰ।
ਫਿਰ ਸਮਾਨ ਇਕੱਠਾ ਕਰਦਿਆਂ ਵੀ ਟਾਈਮ ਲੱਗ ਜਾਂਦਾ। ਫਿਰ ਜਿਹੜਾ ਦਿਹਾੜੀ ਦਾ ਖਰਚਾ ਤਕਰੀਬਨ ਸੱਤ ਅੱਠ ਸੌ ਰੁਪਇਆ ਖਰਚਾ ਆ ਰਿਹਾ, ਤੇ ਅੱਜ ਤਿੰਨ ਵੱਜ ਗਿਆ, ਟਾਈਮ ਦੇਖ ਲਓ ਤੁਸੀਂ, ਸਿਰਫ ਦੋ ਢਾਈ ਸੌ ਰੁਪਇਆ ਵਟਿਆ ਏ। ਤੇ ਬੈਠੇ ਆ ਉਸ ਮਾਲਕ ਦੇ ਆਸਰੇ ਜਾਂ ਕਹਿ ਲਓ ਵਿਸ਼ਵਾਸ ਤੇ ਲੋਕਾਂ ਦੇ, ਤੇ ਕਿਰਪਾ ਕਰੇਗਾ ਮਾਲਕ, ਕੋਈ ਗੱਲ ਨਹੀਂ, ਚੱਲਦਾ ਹੈ ਘਾਟਾ ਵਾਧਾ।
ਕੀ ਲੱਗਦਾ ਕਿ ਅ, ਨੌਜਵਾਨ ਬੇਸ਼ੱਕ ਹੁਣ ਜਿਸ ਤਰ੍ਹਾਂ ਆਪਾਂ ਕਈ ਵੀਡੀਓਜ਼ ਦੇਖਦੇ ਹਾਂ ਜਿਸ ਨਿਹੰਗ ਸਿੰਘ ਜਿਹੜੇ ਨੇ ਉਹ ਸ਼ਰਦਾਈ ਪਿਆਉਂਦੇ ਨੇ, ਲੋਕ ਬਹੁਤ ਪਸੰਦ ਕਰਦੇ ਨੇ, ਆਹ ਮੈਸੇਜ ਕਿਉਂ ਨਹੀਂ ਲੋਕਾਂ ਤੱਕ ਪਹੁੰਚ ਪਾ ਰਿਹਾ? ਕੀ ਕਾਰਨ ਸਮਝਦੇ ਇਸ ਚੀਜ਼ ਨੂੰ ਲੈ ਕੇ ਕਿ ਇਹ ਵੀ ਪੁਰਾਤਨ ਡਰਿੰਕ ਨੇ, ਇਹਨਾਂ ਨੂੰ ਵੀ ਪੀਣਾ ਚਾਹੀਦਾ ਹੈ?
ਨਹੀਂ, ਲੋਕਾਂ ਤੱਕ ਪਹੁੰਚ ਰਿਹਾ ਮੈਸੇਜ। ਪਿਛਲੇ ਦੋ ਮਹੀਨਿਆਂ 'ਚ ਬੰਦ ਰਹੀ ਆ ਮੇਰੀ ਕਾਰਟ, ਜਿਹਦੇ ਕਰਕੇ ਲੋਕਾਂ ਨੂੰ ਸ਼ਾਇਦ ਥੋੜ੍ਹੀ ਦਿੱਕਤ ਆਈ ਆ ਵੀ ਵੀਰ ਆ ਤੇ ਰਿਹਾ ਨਹੀਂ, ਕਿਉਂਕਿ ਮੇਰਾ ਐਕਸੀਡੈਂਟ ਹੋਣ ਕਾਰਨ ਲੱਤ ਟੁੱਟ ਗਈ। ਫਿਰ ਦੋ ਮਹੀਨੇ ਰੈਸਟ ਤਾਂ ਡਾਕਟਰਾਂ ਨੇ ਅਜੇ ਵੀ ਦੋ ਮਹੀਨੇ ਹੋਰ ਦੱਸੀ ਆ, ਪਰ ਲੱਤ ਦਾ ਜ਼ਿਆਦਾਤਰ ਹੁਣ ਜੇ ਕੰਮ ਤੇ ਨਾ ਆਈਏ ਤਾਂ ਫਿਰ ਤੇ ਭੈਣ ਭਰਾਵਾਂ ਨੇ ਕਹਿ ਤਾ ਵੀ ਸਾਡੀ ਜਿੰਨੀ ਵਾਹ ਸੀ ਅਸੀਂ ਓਨਾ ਕਰਤਾ ਜੀ, ਹੁਣ ਆਪਣੀ ਕਮਾਉਣੀ ਪੈਣੀ ਆ, ਤੇ ਫਿਰ ਕਮਾਉਣੀ ਤੇ ਤੁਹਾਨੂੰ ਪਤਾ ਪੈਣੀ ਆ। ਹੁਣ ਆਪਣੀ ਕਮਾਵਾਂਗੇ ਤੇ ਤਾਂ ਹੀ ਘਰ ਚੱਲੇਗਾ।
ਲੇਕਿਨ ਪਰਿਵਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਆ? ਕਿਉਂਕਿ ਪਰਿਵਾਰ ਜੇ ਅਗਰ ਬੈਕਬੋਨ ਨਾ ਹੋਵੇ ਤੇ ਸ਼ਾਇਦ ਲੋਕ ਇਸ ਤਰ੍ਹਾਂ ਦੇ ਕੰਮ ਹੀ ਨਾ ਕਰ ਸਕਣ। ਪਰਿਵਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ?
ਦੇਖੋ ਜੀ, ਪਰਿਵਾਰ ਦਾ ਸੰਯੋਗ ਤੇ ਉਹ ਕਹਿੰਦੇ ਤੁਹਾਡੇ ਨਾਲ ਹੀ ਆ। ਜੇ ਹੁਣ ਪਾਈ ਆ ਮਾਲਕ ਨੇ ਤੇ ਕੱਢੇਗਾ ਵੀ ਮਾਲਕ। ਤੇ ਜਿੱਦਾਂ ਚੱਲ ਰਿਹਾ ਕੋਈ ਗੱਲ ਨਹੀਂ, ਦਸ ਦਿਨ ਚੱਲੇਗਾ, ਵੀਹ ਦਿਨ ਚੱਲੇਗਾ, ਮਹੀਨਾ ਚੱਲੇਗਾ, ਹੋਰ ਮਹੀਨਾ ਚੱਲ ਜਾਏਗਾ, ਤੇ ਕਿਸੇ ਨਾ ਕਿਸੇ ਦਿਨ ਤੇ ਮਾਲਕ ਕਿਰਪਾ ਕਰੇਗਾ ਨਾ, ਲੋਕ ਸਾਥ ਦੇਣਗੇ।
ਕਦੀ ਕਦੀ ਪਰਿਵਾਰ ਨੇ ਆ ਨਹੀਂ ਕਿ ਛੱਡ ਦੋ ਹੈ ਕਿ ਕੰਮ 'ਚ ਪਏ ਜੇ, ਨਾਲ ਇੱਕ ਬੰਨੇ ਫ੍ਰੀ ਡਰਿੰਕਸ ਪਿਆ ਰਹੇ ਜੇ ਪੁਰਾਣੀਆਂ, ਇੱਕ ਬੰਨੇ ਪੈਸਾ ਨਹੀਂ ਜੁੜਦਾ ਪਿਆ, ਕਦੀ ਪਰਿਵਾਰ ਨੇ ਤਾਂ ਨਹੀਂ ਕਿਹਾ?
ਸੋ ਨਹੀਂ, ਪਰਿਵਾਰ ਨੇ ਇਹ ਕਿਹਾ ਵੀ ਤੁਹਾਡਾ ਕੰਮ ਹੈ ਮਿਹਨਤ ਕਰਨਾ, ਫਲ ਦੇਣਾ ਉਸ ਮਾਲਕ ਦੇ ਹੱਥ ਵੱਸ ਆ। ਅਗਰ ਅਸੀਂ ਸਹੀ ਕਰਦੇ ਜਾਵਾਂਗੇ, ਇੱਕ ਨਾ ਇੱਕ ਦਿਨ ਤੇ ਮਾਲਕ ਕਿਰਪਾ ਕਰੇਗਾ। ਅੱਜ ਵੀਡੀਓ ਬਹੁਤ ਸਾਰਿਆਂ ਤੁਸੀਂ ਵੀ ਸ਼ਾਇਦ ਵੇਖੀ ਹੋਵੇ, ਉਹ ਜਿਹੜੀ ਰਈਏ ਵਾਲੀ ਚਾਹ ਵਾਲੀ ਬੇਟੀ ਕੁੜੀ ਆ, ਭੈਣੀ ਆ ਆਪਣੀ, ਚਲੋ ਉਹਨਾਂ ਦੇ ਕਿਹਾ ਫਾਦਰ ਸਾਹਿਬ ਹੈ ਹੀ ਨਹੀਂ ਆ, ਅੱਜ ਉਹਨਾਂ ਦੇ ਫਾਦਰ ਵੀ ਨਿਕਲ ਆਏ। ਗਲਤ ਪਾਸੇ ਲੋਕ ਜ਼ਿਆਦਾ ਜਾ ਰਹੇ ਆ, ਜਿਹਦੇ ਕਰਕੇ ਆਪਣਾ ਵੀ ਨੁਕਸਾਨ ਹੋ ਰਿਹਾ ਤੇ ਲੋਕਾਂ ਨੂੰ ਵੇਖਣ ਵਾਲਿਆਂ ਦਾ ਵੀ ਦੇਖੋ ਕੀ ਸੋਚਦੇ ਹੋਣਗੇ। ਮੈਂ ਚਾਹੁੰਦਾ ਸਹੀ ਮੈਸੇਜ ਪਹਿਲਾਂ ਪੁੱਛ ਪੜਤਾਲ ਕਰ ਲੈਣੀ ਚਾਹੀਦੀ ਆ। ਹੁਣ ਮੈਨੂੰ ਨਹੀਂ ਪਤਾ ਸਹੀ ਨੇ ਜਾਂ ਗਲਤ ਨੇ, ਪਰ ਮੈਸੇਜ ਤਾਂ ਬਹੁਤ ਗਲਤ ਜਾ ਰਿਹਾ ਨਾ ਲੋਕਾਂ ਨੂੰ। ਇਸ ਕਰਕੇ ਮੈਂ ਚਾਹੁੰਦਾ ਸਹੀ ਜਗ੍ਹਾ ਤੇ ਸੇਵਾ ਲੱਗੇ, ਤੁਹਾਡਾ ਵੀ ਮਨ ਖੁਸ਼ ਹੋਵੇ ਤੇ ਉਸ ਅਕਾਲ ਪੁਰਖ ਵਾਹਿਗੁਰੂ।
ਤੁਹਾਡੇ ਮੁਤਾਬਕ ਜਿਹੜੇ ਲੋਕ ਨੇ ਉਹ ਲੱਗਦਾ ਪੁਰਾ ਜਿਹੜੀ ਪੁਰਾਤਨ ਡਰਿੰਕਸ ਵੱਲ ਆ ਰਹੇ ਨੇ ਹੁਣ ਤੱਕ ਜੋ ਤੁਹਾਨੂੰ ਜੋ ਸਿਨੈਰੀਓ ਨਜ਼ਰ ਆ ਰਿਹਾ?
ਨਹੀਂ ਜੀ, ਅਜੇ ਲੋਕਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਅਸੀਂ ਜਿੰਨਾ ਮਰਜ਼ੀ ਲੋਕਾਂ ਨੂੰ ਕਹਿ ਲਈਏ ਜਾਂ ਜਿੰਨਾ ਮਰਜ਼ੀ ਦੱਸ ਲਈਏ ਕਿ ਆਪਣੀ ਸਿਹਤ ਦਾ ਧਿਆਨ ਰੱਖੋ, ਧਿਆਨ ਰੱਖੋ, ਪਰ ਲੋਕਾਂ ਨੂੰ ਕੋਈ ਅਸਰ ਨਹੀਂ ਆ। ਸਾਡੀ ਗੱਲ ਚਾਹੇ ਨਾ ਮੰਨੋ, ਪਰ ਆਪਣੀ ਸਿਹਤ ਦਾ ਤਾਂ ਧਿਆਨ ਰੱਖੋ। ਸਾਡੇ ਕੋਲ ਚਾਹੇ ਨਾ ਆਇਓ, ਠੀਕ ਆ, ਪੁਰਾਤਨ ਚੀਜ਼ਾਂ ਸਾਡੀਆਂ ਤੁਹਾਡੀ ਸਿਹਤ ਦਾ ਸਹੀ ਢੰਗ ਨਾਲ ਖਿਆਲ ਰੱਖ ਰਿਹਾ, ਪਰ ਸਾਡਾ ਸਾਥ ਨਹੀਂ ਦੇ ਰਿਹਾ। ਲੋਕੀ ਫਿਰ ਉਹੀ ਕੰਮ ਕਰੀ ਜਾ ਰਿਹਾ ਉਸੇ ਚੱਕੀ 'ਚ। ਭਈਆਂ ਕੋਈ ਪ੍ਰਵਾਸੀਆਂ ਕੋਈ ਖਾਣਾ ਵੀ ਪਸੰਦ ਕਰ ਰਿਹਾ, ਉਹਨਾਂ ਦੀ ਰੋਜ਼ ਦਿਹਾੜੀ ਵੀ ਫੁੱਲ ਪਾ ਰਿਹਾ। ਤੇ ਆਪਾਂ ਨੂੰ ਵਿਸ਼ਵਾਸ ਆ ਉਸ ਗੁਰੂ ਰਾਮਦਾਸ ਜੀ। ਦੇਖੋ, ਕਰਨ ਕਰਾਉਣ ਵਾਲਾ ਪਰਮਾਤਮਾ ਹੈ ਤੇ ਮਾਲਕ ਕਿਰਪਾ ਕਰੇਗਾ, ਜ਼ਰੂਰ ਸਾਥ ਦੇਣਗੇ ਲੋਕ।
ਵਿਕਰਮ ਜੀ, ਕਿਸ ਜਗ੍ਹਾ ਤੇ ਤੁਸੀਂ ਆ ਆਪਣਾ ਛੋਟਾ ਜਿਹਾ ਸੈਟਅਪ ਲਗਾਇਆ ਹੈ?
ਦੇਖੋ ਜੀ, ਖਾਲਸਾ ਕਾਲਜ ਵੂਮੈਨ ਦੇ ਉਹ ਬਿਲਕੁਲ ਲਾਗੇ ਆ, ਉਹਨਾਂ ਦੇ ਗਾੜੀਆਂ ਖਾਲਸਾ ਕਾਲਜ ਵੂਮੈਨ ਦਾ ਗੇਟ ਆ, ਉਹਦੇ ਬਿਲਕੁਲ ਲਾਗੇ ਆ। ਲਾਗੇ ਸਿੰਮਾਂ ਵਾਲਿਆਂ ਦੀ ਕਨੋਪੀ ਲੱਗੀ ਹੁੰਦੀ ਆ ਸਾਰੇ ਏਅਰਟੈਲ, ਜੀਓ, ਵੋਡਾਫੋਨ ਵਾਲੇ, ਤੇ ਬਿਲਕੁਲ ਛੇਹਰਟਾ ਰੋਡ ਤੇ ਸਾਡੀ ਕਾਰਟ ਆ ਛੋਟੀ ਜੀ।
ਇਸੇ ਜਗ੍ਹਾ ਤੇ ਇੱਕ ਚਾਹ ਵਾਲਾ ਵੀ ਬੜਾ ਮਸ਼ਹੂਰ ਹੋਇਆ ਮੁੰਡਾ ਨੌਜਵਾਨ, ਜਿਹੜਾ ਵਿਦੇਸ਼ੀ ਚਾਹ ਲੈ ਕੇ ਆਇਆ ਸੀਗਾ। ਲੋਕੀ ਅੱਗ ਲਾ ਕੇ ਤੇ ਢਿੱਡ ਫੂਕਣੀ ਕਹਿੰਦੇ ਸੀ ਚਾਹ ਨੂੰ, ਤੇ ਉਹ ਕੋਰੀਅਨ ਚਾਹ ਜਿਹੜੀ ਸੀਗੀ ਆਈ ਸੀਗੀ। ਕੀ ਲੱਗਦਾ ਕਿ ਕੋਰੀਅਨ ਚਾਹ ਇੰਪੋਰਟੈਂਟ ਹੈ ਕਿ ਪੁਰਾਤਨ ਡਰਿੰਕ ਜਿਹੜੀਆਂ ਉਹ ਇੰਪੋਰਟੈਂਟ ਹੈ ਸਾਡੇ ਵਾਸਤੇ?
ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਚਾਹ ਪੀਣ ਨਾਲ ਤੁਹਾਨੂੰ ਅੰਗਰੇਜ਼ ਪਾ ਲਾ ਤੇ ਗਏ ਚਾਹ ਤੇ, ਪਰ ਤੁਹਾਡਾ ਜਿਹੜਾ ਪੇਟ ਦਾ ਤੇ ਲੀਵਰ ਦਾ ਨੁਕਸਾਨ ਹੋਇਆ ਤੁਹਾਨੂੰ ਖੁਦ ਨਹੀਂ ਪਤਾ। ਬਹੁਤ ਜ਼ਿਆਦਾ ਆ ਗਿਆ, ਹੱਦ ਤੋਂ ਜ਼ਿਆਦਾ ਆ ਗਿਆ। ਠੀਕ ਹੈ ਜੀ, ਅੱਜ ਦੇ ਦਸ ਤੋਂ ਬਾਰਾਂ ਪੰਦਰਾਂ ਸਾਲ ਦਾ ਇਹਦੇ ਬੱਚੇ ਦਾ ਵੀ ਹੋ ਗਿਆ, ਲੀਵਰ ਖਰਾਬ ਹੋ ਚੁੱਕਿਆ ਹੈ। ਇਸ ਕਰਕੇ ਮੈਂ ਤੇ ਇੱਥੇ ਲਿਖ ਕੇ ਵੀ ਲਾ ਦੇਣਾ ਵੀ ਚਾਹ ਢਿੱਡ ਫੁੱਕਣੀ ਪੀਣੀ ਬੰਦ ਕਰੋ, ਕੋਲਡ ਡਰਿੰਕ ਵਗੈਰਾ ਜ਼ਹਿਰ ਪੀਣਾ ਬੰਦ ਕਰੋ ਤੇ ਆਪਣੇ ਪੁਰਾਤਨ ਵਿਰਾਸਤ ਨਾਲ ਜੁੜੇ ਰਹੋ, ਤੁਸੀਂ ਤੇ ਤੁਹਾਡਾ ਪਰਿਵਾਰ ਤੰਦਰੁਸਤ ਰਹੇਗਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ। ਦੇਖੋ ਜੀ, ਨਾ ਸਾਹ ਚੜ੍ਹਨਾ ਤੁਹਾਨੂੰ ਲੱਸੀ ਪੀਣ ਨਾਲ, ਨਾ ਪੇਟ ਖਰਾਬ ਹੋਣਾ ਤੇ ਜਿਗਰ ਚੋਂ ਗਰਮੀ ਵੱਖਰੀ ਨਿਕਲ ਜਾਣੀ, ਲੀਵਰ ਤੁਹਾਡਾ ਸਾਫ਼ ਰਹਿਣਾ। ਸਭ ਨੂੰ ਪਤਾ ਵੀ ਆ ਵੀ ਚਾਹ ਸਾਨੂੰ ਨੁਕਸਾਨ ਕਰਦੀ ਆ। ਤੇ ਮੈਂ ਵੈਸੇ ਪੀਤੀ ਨਹੀਂ, ਤਾਂ ਸੁਣਿਆ ਜ਼ਰੂਰ ਆ ਕੋਰੀਅਨ ਵਗੈਰਾ ਚਾਹ ਚੂਹ ਲੈ ਗਏ ਲੋਕ, ਪਰ ਰਈਆ ਵਾਲੇ ਵੀ ਚਾਹ ਲੈ ਗਏ ਸੀ। ਧਿਆਨ ਰੱਖਿਓ ਗਾਂਹ ਤੋਂ ਚਾਹ ਉਨੀ ਪੀਓ। ਚਾਹ ਵਾਲਾ ਦੇਸ਼ ਵੀ ਚਲਾ ਰਿਹਾ ਇੱਕ, ਚਾਹ ਵਾਲਾ ਡੋਬਿਆ ਹੀ ਆ, ਤੁਹਾਨੂੰ ਪਤਾ, ਬੇੜੀ ਨਹੀਂ ਪਾਰ ਲਾਉਣੀ। ਇਸ ਕਰਕੇ ਤੁਸੀਂ ਆਪਣੇ ਵਿਰਾਸਤ ਨਾਲ ਜੁੜੇ ਰਹੋ। ਧੰਨਵਾਦ।
ਸੋ ਇਹ ਸਨ ਵਿਕਰਮ ਹੋਣੇ, ਜਿਨ੍ਹਾਂ ਵੱਲੋਂ ਇੱਕ ਛੋਟੀ ਜਿਹੀ ਜਿਹੜਾ ਹੈ ਸੈਟਅਪ ਲਗਾਇਆ ਗਿਆ, ਜਿਸ ਵਿੱਚ ਅ, ਜਿਹੜੇ ਆ ਅ, ਜਿਹੜੀ ਮਿੱਟੀ ਦੇ ਘੜੇ ਨੇ, ਉਹਦੇ ਵਿੱਚ ਚਾਟੀ ਦੀ ਲੱਸੀ ਜਿਹੜੀ ਆ ਉਹ ਲਿਆਂਦੀ ਜਾਂਦੀ। ਉਸ ਤੋਂ ਬਾਅਦ ਜਿਹੜਾ ਹੈ ਨਿੰਬੂ ਪਾਣੀ, ਸ਼ਰਬਤ ਜਿਹੜਾ ਹੈ ਉਹ ਦਿੱਤਾ ਜਾਂਦਾ। ਛੇ ਚੀਜ਼ਾਂ ਜਿਹੜੀਆਂ ਨੇ ਉਹਨਾਂ ਵੱਲੋਂ ਡਰਿੰਕਸ ਜਿਹੜੀਆਂ ਪੁਰਾਤਨ ਡਰਿੰਕ ਜਿਹੜੀਆਂ ਨੇ, ਉਹਦੀ ਸ਼ੁਰੂਆਤ ਜਿਹੜੀ ਹੈ ਉਹ ਅ, ਕੀਤੀ ਗਈ ਔਰ ਇਸ ਤਰ੍ਹਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਜਿਹੜਾ ਹੈ ਹੱਲ ਨਿਕਲਦਾ ਹੋਇਆ ਵੀ ਅ, ਨਜ਼ਰ ਆਉਂਦਾ ਹੈ, ਕਿਉਂਕਿ ਅਸੀਂ ਜਦੋਂ ਵੀ ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ ਸਾਨੂੰ ਆਉਂਦੀਆਂ ਨੇ, ਲੇਕਿਨ ਅੱਜ ਵੀ ਅਸੀਂ ਉਸ ਪ੍ਰੋਬਲਮਸ ਨੂੰ ਜਿਹੜੇ ਆ ਆਪਣੇ ਘਰ ਖੁਦ ਅ, ਲੈ ਕੇ ਆਉਂਦੇ ਹਾਂ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਵੈਸਟਰਨ ਡਰਿੰਕਸ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਡਰਿੰਕਸ ਇੱਦਾਂ ਦੀਆਂ ਨੇ, ਐਨਰਜੀ ਡਰਿੰਕਸ ਇੱਦਾਂ ਦੀਆਂ ਨੇ, ਜਿਹਨਾਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਸਾਨੂੰ ਅ, ਲੱਗਦੀਆਂ ਨੇ, ਲੇਕਿਨ ਅਸੀਂ ਅੱਜ ਵੀ ਉਹ ਡਰਿੰਕ ਪੀਣ ਲਈ ਮਜਬੂਰ ਹਾਂ। ਇਸੇ ਕਰਕੇ ਹੀ ਪੰਜਾਬ ਜਿਹੜਾ ਸੀਗਾ ਉਹ ਆਪਣੇ ਸਿਹਤਮੰਦ ਕਰਕੇ ਜਾਣਿਆ ਜਾਂਦਾ ਸੀ ਅਤੇ ਉਸ ਟਾਈਮ ਦੀ ਖੁਰਾਕਾਂ ਜਿਹੜੀਆਂ ਸੀ ਉਹ ਇਹੀ ਸੀਗਾ, ਦੁੱਧ, ਮਲਾਈ, ਮੱਖਣ ਜਿਹੜੇ ਸੀਗੇ, ਇਹ ਸਾਡੀਆਂ ਖੁਰਾਕਾਂ ਸਨ। ਲੇਕਿਨ ਅਸੀਂ ਹੁਣ ਅਲੱਗ ਪਲੇਟਫਾਰਮ ਤੇ ਅ, ਜਾਂਦੇ ਹੋਏ ਨਜ਼ਰ ਆ ਰਹੇ ਹਾਂ। ਲੇਕਿਨ ਇਸ ਨੌਜਵਾਨ ਵੱਲੋਂ ਹੁਣ ਇੱਕ ਪਹਿਲ ਕਦਮੀ ਕੀਤੀ ਗਈ ਹੈ, ਜਿਸ ਵਿੱਚ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਮੂੰਹ ਜ਼ਬਾਨੀ ਸੁਣਾਉਣ ਵਾਲੇ ਨੂੰ ਇਹ ਛੇ ਡਰਿੰਕਸ ਵਿੱਚੋਂ ਇੱਕ ਡਰਿੰਕ ਜਿਹੜੀ ਆ ਉਹ ਫ੍ਰੀ ਦਿੱਤੀ ਜਾ ਰਹੀ ਹੈ। ਦੂਸਰੇ ਪਾਸੇ ਇਸ ਪਰਿਵਾਰ ਦਾ ਜਿਹੜੇ ਬਹੁਤ ਜ਼ਿਆਦਾ ਜਿਹੜੇ ਗਰੀਬੀ ਹਾਲਾਤ ਨੇ ਅਤੇ ਲੇਕਿਨ ਫਿਰ ਵੀ ਇਸ ਵੱਲੋਂ ਜਿਹੜੀ ਹੈ ਪਹਿਲ ਕਦਮੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਹਰ ਇੱਕ ਵਿਅਕਤੀ ਤੱਕ ਪਹੁੰਚਾਇਆ ਜਾਵੇ, ਤਾਂ ਜੋ ਕਿ ਇਸ ਨੌਜਵਾਨ ਦਾ ਜਿਹੜੇ ਲੋਕ ਹੈ ਮਦਦ ਵੀ ਕਰ ਸਕਣ ਤੇ ਨਾਲ ਹੀ ਪੁ- ਪੁਰਾਤਨ ਡਰਿੰਕਸ ਦੇ ਨਾਲ ਉਹ ਜੁੜ ਸਕਣ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.